ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਰਾਮਕਲੀ ਰਾਗ ਦੇ ਵਿੱਚ ਇੱਕ ਵਾਰ ਆਉਂਦੀ ਹੈ ਤੇ ਵਾਰ ਦੇ ਵਿੱਚ ਪੌੜੀ ਆਉਂਦੀ ਹੈ, ਉਸ ਤੇ ਜਿਹੜੇ ਮਹਿੰਗੇ ਸ਼ਬਦ ਨੇ ਉਸ ਦੀ ਅੱਜ ਆਪਾਂ ਸੰਥਿਆ ਕਰਨੀ ਹੈ। ਨੌ ਸੌ ਪੈਂਹਠ ਅੰਗ ਤੇ ਵਾਰ ਆਉਂਦੀ ਹੈ। ਰਾਮਕਲੀ ਦੀ ਵਾਰ ਹੈ, ਨੌ ਸੌ ਪੈਂਹਠ ਅੰਗ ਤੇ ਆਉਂਦੀ ਹੈ। ਸ਼ੁਰੂ ਹੁੰਦੀ ਹੈ ਪੌੜੀ, ਵੱਡੀ ਹੂ ਵੱਡਾ ਅਪਾਰ ਤੇਰਾ ਮਰਤਬਾ। ਹੁਣ ਕਈ ਸੰਗਤਾਂ ਇਹਨੂੰ ਮਰਤਬਾ ਪੜ੍ਹ ਜਾਂਦੀਆਂ, ਪਰ ਇਸ ਦਾ ਜਿਹੜਾ ਸ਼ੁੱਧ ਉਚਾਰਨ ਹੈ ਮਰਤਬਾ, ਬੱਬੇ ਕੰਨਾ ਜਿਹੜਾ ਹੈ ਇਹ ਸੰਬੰਧਕ ਲਾ ਕੇ ਉਚਾਰਨ ਕਰਨਾ ਹੈ, ਮਰਤਬਾ ਇਸ ਤਰ੍ਹਾਂ ਪੜ੍ਹਨਾ ਹੈ। ਵੱਡੀ ਹੂ ਵੱਡਾ ਅਪਾਰ, ਅਪਾਰ ਪੜ੍ਹਨਾ, ਇੱਥੇ ਵਿਸਰਾਮ ਲਾਉਣਾ ਹੈ। ਤੇਰਾ ਮਰਤਬਾ ਰੰਗ ਪਰੰਗ ਅਨੇਕ, ਇੱਥੇ ਵਿਸਰਾਮ ਹੈ। ਨਾ ਜਾਪਨ ਕਰਤਬਾ, ਇਹਨੂੰ ਵੀ ਕਰਤਬਾ ਇਸ ਤਰ੍ਹਾਂ ਪੜ੍ਹਨਾ, ਕਰਤੱਬਾ ਨਹੀਂ ਪੜ੍ਹਨਾ। ਜਿਹੜਾ ਬੱਬੇ ਨੂੰ ਕੰਨਾ ਲੱਗਾ ਹੈ ਸੰਬੰਧਕ ਉਚਾਰਨ ਕਰਨਾ ਹੈ, ਕਰਤਬਾ ਕਰਤਬਾ ਇਸ ਤਰ੍ਹਾਂ ਪੜ੍ਹਨਾ ਹੈ। ਜੀਆ ਅੰਦਰ ਜੀਓ, ਇੱਥੇ ਵਿਸਰਾਮ ਹੈ। ਸਭ ਕਿਛ ਜਾਣ ਲਾ, ਜਾਣ ਲਾ ਇਹ ਪਾਠ ਸੰਗਤ ਜੀ ਇਕੱਠਾ ਹੈ, ਜਾਣ ਲਾ। ਸਭ ਕਿਛ ਤੇਰੇ ਵਸ, ਤੇਰੇ ਨਹੀਂ ਪੜ੍ਹਨਾ, ਤੇਰਾ ਪੜ੍ਹਨਾ ਹੈ, ਰਾਰੇ ਨੂੰ ਦੁਲਾਵਾਂ ਲੱਗੀਆਂ। ਸਭ ਕਿਛ ਤੇਰੇ ਵਸ, ਇੱਥੇ ਵਿਸਰਾਮ ਹੈ। ਤੇਰਾ ਘਰ ਭਲਾ, ਇਹਨੂੰ ਭੱਲਾ ਨਹੀਂ ਪੜ੍ਹਨਾ, ਪੋਲਾ ਸ਼ਬਦ ਹੈ। ਵਸ ਤੇ ਵਿਸਰਾਮ ਲਾਉਣਾ, ਜਿਹੜਾ ਵਸ ਸ਼ਬਦ ਹੈ ਸੰਗਤ ਜੀ ਇਹ ਕੱਸ ਕੇ ਬੋਲਣਾ ਹੈ, ਅਧਕ ਲਾ ਕੇ ਉਚਾਰਨ ਕਰਨਾ ਹੈ ਵਸ। ਤੇਰਾ ਘਰ ਭਲਾ, ਭਲਾ ਪੋਲਾ ਪੜ੍ਹਨਾ ਹੈ। ਤੇਰੇ ਘਰ ਆਨੰਦ, ਆਨੰਦ ਇੱਥੇ ਵਿਸਰਾਮ ਹੈ ਤੇ ਆਨੰਦ ਐੜੇ ਨੂੰ ਕੰਨਾ ਲੱਗਾ ਹੈ, ਆਨੰਦ ਨਹੀਂ ਪੜ੍ਹਨਾ, ਆਨੰਦ ਇਸ ਤਰ੍ਹਾਂ ਪੜ੍ਹਨਾ ਹੈ। ਤੇਰੇ ਘਰ ਆਨੰਦ ਵਧਾਈ ਤੁਧ ਘਰ, ਮਾਨ ਮਹੱਤਾ ਤੇਜ, ਤੇਜ ਤੇ ਵਿਸਰਾਮ ਹੈ। ਮਹੱਤਾ ਪੜ੍ਹਨਾ ਹੈ, ਅਧਕ ਲਾ ਕੇ ਹਾਹੇ ਦੇ ਉੱਤੇ ਅਧਕ ਲੱਗੇਗਾ, ਮਹੱਤਾ, ਮਹਿਤਾ ਨਹੀਂ ਕਰਨਾ ਇਹਨੂੰ, ਮਾਨ ਮਹਿਤਾ ਤੇਜ ਇਸ ਤਰ੍ਹਾਂ ਨਹੀਂ ਪੜ੍ਹਨਾ। ਸ਼ੁੱਧ ਉਚਾਰਨ ਇਸ ਦਾ ਮਾਨ ਮਹੱਤਾ ਤੇਜ, ਤੇਜ ਤੇ ਵਿਸਰਾਮ ਲਾਉਣਾ ਹੈ। ਆਪਣਾ ਆਪ ਜਰ, ਸਰਬ ਕਲਾ ਭਰਪੂਰ, ਇੱਥੇ ਵਿਸਰਾਮ ਹੈ। ਦਿਸੈ, ਦਿਸੇ ਨਹੀਂ ਪੜ੍ਹਨਾ, ਦਿਸੈ, ਦਿਸੈ ਜਤ ਕਤਾ, ਜਤ ਕਤਾ ਜਿਹੜਾ ਪਾਠ ਹੈ ਇਹ ਸੰਗਤ ਜੀ ਪੋਲਾ ਪੜ੍ਹਨਾ ਹੈ, ਜਤ ਕਤਾ ਨਹੀਂ ਪੜ੍ਹਨਾ। ਪੋਲਾ ਸ਼ਬਦ ਅਧਕ ਤੋਂ ਰਹਿਤ ਪੜ੍ਹਨਾ ਹੈ ਤੇ ਪੋਲਾ ਪੜ੍ਹਨਾ ਹੈ, ਜਤ ਕਤਾ।
ਨਾਨਕ ਦਾਸਨ ਦਾਸ, ਦਾਸ ਤੇ ਵਿਸਰਾਮ ਹੈ। ਨਾਨਕ ਦਾਸਨ ਦਾਸ, ਇੱਥੇ ਵਿਸਰਾਮ ਲਾਉਣਾ ਹੈ। ਤੁਧ ਆਗੈ, ਆਗੇ ਨਹੀਂ ਪੜ੍ਹਨਾ, ਐੜੇ ਕੰਨਾ ਤੇ ਗੱਗੇ ਨੂੰ ਦਲਾਵਾਂ ਲੱਗੀਆਂ, ਸੰਗਤਾਂ ਪੜ੍ਹ ਜਾਂਦੀਆਂ ਆਗੇ। ਆਗੇ ਹੁੰਦਾ ਇੱਕ ਲਾਂ ਦੇ ਨਾਲ, ਇੱਥੇ ਲੱਗੀਆਂ ਦੋ ਦਲਾਵਾਂ। ਤੁਧ ਆਗੈ ਬਿਨਵਤਾ, ਬਿਨ ਵਤਾ, ਜਿਹੜਾ ਵਾਵੇ ਕੰਨਾ ਤੱਤੇ ਕੰਨਾ ਇਹ ਵੱਖਰਾ ਹੈ, ਬੱਬੇ ਸਿਆਰੀ ਨੰਨਾ ਇਹ ਵੱਖਰਾ ਹੈ। ਇਹ ਸੰਬੰਧਕ ਲਾ ਕੇ ਉਚਾਰਨ ਕਰਨੇ ਨੇ। ਬਿਨਵਤਾ ਪੜ੍ਹਨਾ ਇਕੱਠਾ ਹੈ, ਪਰ ਸੰਬੰਧਕ ਲਾ ਕੇ ਉਚਾਰਨ ਕਰਨਾ ਹੈ। ਬਿਨਵਤਾ ਨਹੀਂ ਪੜ੍ਹਨਾ, ਬਿਨਵਤਾ ਤੱਤਾ ਕੱਲਾ ਵੱਖਰਾ ਨਹੀਂ ਕਰਨਾ, ਵਾਵਾ ਤੇ ਤੱਤੇ ਕੰਨਾ ਵੱਖਰਾ ਕਰਨਾ ਹੈ। ਬਿਨਵਤਾ ਇਸ ਤਰ੍ਹਾਂ ਉਚਾਰਨ ਕਰਨਾ ਹੈ। ਇਹ ਵਾਰ ਦੇ ਵਿੱਚ ਰਾਮਕਲੀ ਰਾਗ ਦੇ ਵਿੱਚ ਜਿਹੜੀ ਵਾਰ ਆਉਂਦੀ ਹੈ ਉਸ ਦੀ ਪੌੜੀ ਹੈ ਤੇ ਨੌ ਸੌ ਪੈਂਹਠ ਅੰਗ ਤੇ ਆਉਂਦੀ ਹੈ। ਆਪ ਜਾ ਕੇ ਸਰਵਣ ਕਰ ਸਕਦੇ ਹੋ। ਪਲੇਲਿਸਟ ਦੇ ਵਿੱਚ, YouTube ਦੀ ਪਲੇਲਿਸਟ ਦੇ ਵਿੱਚ ਸਾਰੀ ਸੰਥਿਆ ਪਈ ਹੈ। ਅਲਾਹਣੀਆਂ ਦੀ ਸੰਥਿਆ, ਬਾਵਨ ਅੱਖਰੀ, ਸੁਖਮਨੀ ਸਾਹਿਬ, ਪੰਜ ਬਾਣੀਆਂ, ਸਹਿਸਕ੍ਰਿਤੀ, ਭੱਟਾਂ ਦੇ ਸਵਈਏ ਅਤੇ ਹੋਰ ਮਹਿੰਗੇ ਸ਼ਬਦਾਂ ਦੀ ਸੰਥਿਆ ਦੱਸੀ ਜਾ ਕੇ ਆਪ ਸਰਵਣ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।